ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੇਵ ਖਰੋੜ। Punjab19 channel ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦੱਬ ਦਿਓ ਵੱਧ ਤੋਂ ਵੱਧ, ਹਨਾ।
ਐਸਐਸਪੀ ਸ਼੍ਰੀ ਸਰਤਾਜ ਸਿੰਘ ਚਾਹਲ ਦੇ ਦਿਸ਼ਾ ਨਿਰਦੇਸ਼ ਅਨੁਸਾਰ ਬਡਰੁੱਖਾਂ ਚੌਕੀ ਇੰਚਾਰਜ ਸ਼੍ਰੀ ਅਮਰੀਕ ਸਿੰਘ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਇੱਕ ਵਿਅਕਤੀ ਨੂੰ ਚੋਰੀ ਦੇ ਗਹਿਣਿਆਂ ਸਮੇਤ ਕਾਬੂ ਕਰ ਲਿਆ। ਵੇਖੋ ਸੰਗਰੂਰ ਤੋਂ ਐਚ ਐਸ ਸ਼ੰਮੀ ਦੀ ਖਾਸ ਰਿਪੋਰਟ।
ਪੈਂਦੇ ਪਿੰਡ ਉੱਬਲ ਤੋਂ ਇੱਕ ਚੋਰੀ ਹੋਈ ਸੀ 21 22 ਦੀ ਦਰਮਿਆਨੀ ਰਾਤ ਨੂੰ। ਤਾਂ ਉਹਨਾਂ ਨੇ ਪੜਤਾਲ ਕਰਕੇ ਸਾਨੂੰ ਦੱਸਿਆ ਸੀ ਕਿ ਰਾਜਭੂਸ਼ਣ ਪੁੱਤਰ ਵਿਨੋਦ ਕੁਮਾਰ ਵਾਸੀ ਰਾਮਨਗਰ ਵਾਸੀ ਸੰਗਰੂਰ ਨੇ ਉਹਨਾਂ ਦੇ ਘਰ ਚੋਰੀ ਕੀਤੀ ਹੈ। ਤਾਂ ਅਸੀਂ ਉਹਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਚੋਰੀ ਕੀਤਾ 5 ਗ੍ਰਾਮ, ਸੌਰੀ, 50 ਗ੍ਰਾਮ ਸੋਨਾ ਬਰਾਮਦ ਕਰਵਾ ਕੇ ਉਹਨੂੰ ਜੇਲ੍ਹ ਬੰਦ ਕਰਵਾਇਆ। ਇਹੀ ਹੈ ਜੀ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਹੈ, ਜਿਵੇਂ ਮਾਸੂਆਣਾ ਸਾਹਿਬ ਜਾਂ ਹੋਰ ਕਿਤੇ ਇਹ ਸ਼ਰਾਰਤੀ ਅਨਸਰ ਸ਼ਰਾਰਤਾਂ ਕਰਦੇ ਆ ਵੀ ਉਹ ਬਾਜ਼ ਆਉਣ, ਨਹੀਂ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਸ਼ਿਕੰਜਾ ਕੱਸ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਵਾਇਆ ਜਾਂਦਾ। ਇਸ ਤਰ੍ਹਾਂ ਜੀ ਅਸੀਂ ਪਿੰਡਾਂ ਦੇ ਵਿੱਚ ਨਸ਼ਾ ਕਰਨ ਵਾਲਿਆਂ ਨੂੰ ਹਸਪੀਟਲਾਂ ਦੇ ਵਿੱਚ ਦਾਖਲ ਕਰਵਾਇਆ ਤੇ ਦਵਾਈ ਦਵਾ ਰਹੇ ਹਾਂ। ਜੋ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਸਲਾਖਾਂ ਅੰਦਰ ਭੇਜਿਆ ਤੇ ਹੁਣ ਪਿੰਡਾਂ ਦੇ ਵਿੱਚ ਸ਼ਾਂਤੀ ਚੱਲ ਰਹੀ ਹੈ, ਕੋਈ ਅਜਿਹੀ ਗੱਲ ਸਾਹਮਣੇ ਨਹੀਂ ਆਉਂਦੀ ਕਿ ਕੋਈ ਨਸ਼ਾ ਵਗੈਰਾ। ਲੋਕਾਂ ਨੂੰ ਇਹ ਕਹਿੰਦੇ ਆ ਵੀ ਕੋਈ ਨਸ਼ਾ ਵੇਚਣ ਵਾਲਾ ਤੁਹਾਨੂੰ ਪਤਾ ਲੱਗਦਾ ਤਾਂ ਸਾਨੂੰ ਤੁਰੰਤ ਉਸ ਦੀ ਸੂਚਨਾ ਦੇ ਕੇ ਆਪਣਾ ਫਰਜ਼ ਨਿਭਾਓ ਜੀ, ਤਾਂ ਜੋ ਅਸੀਂ ਉਹਨੂੰ ਪਕੜ ਕੇ ਉਹ ਤੋਂ ਬਰਾਮਦਗੀ ਕਰਵਾ ਕੇ ਉਹਨੂੰ ਸਲਾਖਾਂ ਦੇ ਅੰਦਰ ਭੇਜੀਏ। ਤੇ ਮਾਣਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਾਹਲ ਜੀ, ਜਿਹਦੇ ਦਿਸ਼ਾ ਨਿਰਦੇਸ਼ਾਂ ਪਰ ਅਤੇ ਡੀਐਸਪੀ ਸਾਹਿਬ ਸੁਨਾਮ ਸਰਦਾਰ ਹਰਿੰਦਰ ਸਿੰਘ ਖਹਿਰਾ ਜੀ ਦੀ ਰਹਿਨੁਮਾਈ ਹੇਠ ਮੁੱਖ ਅਫਸਰ ਥਾਣਾ ਲੌਂਗੋਵਾਲ, ਅਸੀਂ ਜੀ ਇਲਾਕੇ ਦੇ ਵਿੱਚ ਨਸ਼ਾ ਤਸਕਰ ਜਾਂ ਕੋਈ ਹੋਰ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਆ ਸੀਨੀਅਰ ਅਫਸਰ ਵੱਲੋਂ, ਉਹਨਾਂ ਨੂੰ ਕਿਸੇ ਵੀ ਕਿਸਮ ਦਾ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਜੇਕਰ ਕੋਈ ਗਲਤ ਕੰਮ ਕਰੇਗਾ।